ਤੁਸੀਂ ਖੁਦ ਦੋ ਵਾਰ ਕਿਸੇ ਪਹਿਲਾਂ ਬੀਜੇਪੀ ਦੇ ਪਾਰਟੀ ਦੇ ਪ੍ਰਧਾਨ ਵੀ ਰਹੇ ਹੋ ਜ਼ਿਲ੍ਹਾ ਪ੍ਰਧਾਨ ਰਹੇ ਹੋ ਵੱਡੀ ਗੱਲ ਬਾਤ ਸੀਗੀ ਅਚਾਨਕ ਪਾਰਟੀ ਕਿਉਂ ਛੱਡੀ ਜਾਂ ਕਿਸੇ ਨੇ ਤੁਹਾਡੇ ਨਾਲ ਕੋਈ ਕੀ ਇਦਾਂ ਦਾ ਕੀਤਾ ਉਹ ਵੀ ਪੁਲੀਪ੍ਰਸ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੈਂ ਕੱਲਾ ਦੋ ਵਾਰ ਦਾ ਬੀਜੇਪੀ ਦਾ ਕਾਉਂਸਲਰ ਨਹੀਂ ਮੈਂ ਤਿੰਨ ਵਾਰ ਦਾ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਵੀ ਸੀ ਤੇ ਤਿੰਨ ਵਾਰ ਦਾ ਸਟੇਟ ਦਾ ਬੀਜੇਪੀ ਦਾ ਮੈਂਬਰ ਵੀ ਸੀ ਪਰ ਜਦੋਂ ਦੇ ਮੌਕਾ ਪ੍ਰਸਤ ਕੇਵਲ ਸਿੰਘ ਢਿੱਲੋਂ ਵਰਗੇ ਕਾਂਗਰਸੀ ਆਗੂ ਭਾਰਤੀ ਜਨਤਾ ਪਾਰਟੀ ਦੇ ਵਿੱਚ ਆ ਗਏ ਉਹਨਾਂ ਨੇ ਆ ਕੇ ਬੀਜੇਪੀ ਦਾ ਕਾਂਗਰਸੀਕਰਨ ਕਰਨਾ ਸ਼ੁਰੂ ਕਰਤਾ ਤੇ ਜਿਹੜੇ ਪੁਰਾਣੇ ਵਰਕਰ ਸੀ ਜਿਨ੍ਹਾਂ ਨੇ ਡਾਂਗਾ ਵੀ ਖਾਧੀਆਂ ਜ਼ੇਲਾਂ ਵੀ ਕਟੀਆਂ ਛੱਤਰ ਵੀ ਖਾਦੇ ਤੇ ਕਿਸਾਨਾਂ ਅੰਦੋਲਨ ਦੇ ਅੰਦਰ ਅਸੀਂ ਲੋਕਾਂ ਦੀ ਬੇਰੁਖੀ ਵੀ ਚੱਲੀ ਉਹਨਾਂ ਨੂੰ ਸਾਈਡ ਤੇ ਕਰਕੇ ਇਹ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਤੇ ਕਬਜ਼ਾ ਕਰ ਲਿਆ ਐਸੀ ਜਗ੍ਹਾ ਦੇ ਉੱਤੇ ਜਦੋਂ ਸਾਡਾ ਸਾਹ ਕੁੱਟਣ ਲੱਗਿਆ ਸਾਨੂੰ ਮਜਬੂਰੀ ਚ ਆ ਕੇ ਆਪਣੀ ਜਿਹੜੀ ਪਾਰਟੀ ਆ ਉਹ ਚੇਂਜ ਕਰਨੀ ਪਈ ਆ ਹੁਣ ਅਸੀਂ ਸਾਰੇ ਜਣੇ ਰਲ ਕੇ ਆਮ ਆਦਮੀ ਪਾਰਟੀ ਦੀ ਜਿੱਤ ਲਈ ਜੋਰ ਲਾ ਰਹੇ ਆਂ ਆਮ ਆਦਮੀ ਪਾਰਟੀ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਆਸ਼ਵਾਸ਼ਣ ਦਿੱਤਾ ਗਿਆ ਕੋਈ ਪ੍ਰਧਾਨਗੀ ਦਾ ਜਾਂ ਕਿਸੇ ਤਰ੍ਹਾਂ ਦਾ ਕੋਈ ਦੇਖੋ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਮੈਂ ਭਾਰਤੀ ਜਨਤਾ ਪਾਰਟੀ ਦੇ ਬਹੁਤ ਉੱਚ ਅਹੁਦਿਆਂ ਦੇ ਉੱਤੇ ਰਹਿ ਚੁੱਕਿਆ ਮੈਂ ਅਜੇ ਤੱਕ ਕਦੇ ਪਾਰਟੀ ਤੋਂ ਵੀ ਕੁਝ ਨਹੀਂ ਮੰਗਿਆ ਉਸੀ ਤਰ੍ਹਾਂ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਜਿ ਆਇਆ ਤਾਂ ਆਪਣੇ ਪਿੰਡ ਦੇ ਹੀ ਆਪਣੇ ਲੋਕਾਂ ਦੀ ਸੇਵਾ ਕਰਨ ਵਾਸਤੇ ਆਇਆ ਇੱਥੇ ਕੋਈ ਸ਼ਰਤ ਰੱਖ ਕੇ ਨਹੀਂ ਆਇਆ ਹੰਡਿਆਏ ਦੇ ਬੜੇ ਵੱਡੇ ਮੁੱਦੇ ਨੇ ਭਾਵੇਂ ਉਹ ਕੋਈ ਹਸਪੀਟਲ ਦਾ ਮੁੱਦਾ ਹੋਵੇ ਪਿੰਡ ਦੇ ਮੁੱਦੇ ਹੋਣ ਤੁਸੀਂ ਖੁਦ ਉੱਥੋਂ ਦੇ ਜੱਦੀ ਮਨ ਕਿਦਾਂ ਦੇ ਮੁੱਦੇ ਨੇ ਜਿਹੜੇ ਆ ਨਹੀਂ ਇਹ ਗੱਲ ਨੂੰ ਸੋਚ ਕੇ ਜੀ ਮੈਂ ਐਮਸੀ ਇਲੈਕਸ਼ਨ ਦੇ ਵਿੱਚ ਦੁਬਾਰਾ ਟਰਾਈ ਕਰ ਰਿਹਾ ਕਿਉਂਕਿ ਹੰਡਿਆਏ ਦੇ ਵਿੱਚ ਜਿਹੜਾ ਮੇਰਾ ਆਬਦਾ ਪਿੰਡ ਆ ਉੱਥੇ ਬਹੁਤ ਸਾਰੇ ਐਸੇ ਪੈਂਡਿੰਗ ਮੁੱਦੇ ਨੇ ਜਿਨ੍ਹਾਂ ਦੇ ਲੋਕਾਂ ਨੂੰ ਲੋੜ ਆ ਹੱਲ ਦੀ ਉਹਨਾਂ ਦੀ ਅਸੀਂ ਉਹ ਸਥਾਈ ਹੱਲ ਲਈ ਅੱਜ ਆਮ ਆਦਮੀ ਪਾਰਟੀ ਦਾ ਹਿੱਸ ਨਜਾਤ ਲੋਕਾਂ ਨੂੰ ਦਵਾਈ ਜਾ ਸਕੇ ਤੁਹਾਡੇ ਖੋਡੇ ਬਾੜ ਦੇ ਵਿੱਚੋਂ ਵੀ ਕੋਈ ਏਦਾਂ ਦੀ ਕੋਈ ਹੋਇਆ ਵੀ ਤੁਹਾਨੂੰ ਉਹ ਬਾੜ ਛੱਡਣਾ ਪਿਆ ਮੇਰਾ ਜਿਹੜਾ ਖੁੱਦ ਦਾ ਬਾੜ ਸੀ ਉਹਦੇ ਵਿੱਚ ਕੀ ਸੀ ਸਾਡੇ 2 ਐਮਸੀਆਂ ਦੇ ਬਾਅਦ ਡਿਲੀਮਿਟੇਸ਼ਨ ਦੇ ਵਿੱਚ ਇੱਕ ਹੋ ਗਏ ਸੀ ਜਿਹੜਾ ਦੂਸਰਾ ਕੌਂਸਲਰ ਸੀ ਉਹ ਵੀ ਮੇਰੀ ਭਾਰਤੀ ਜਨਤਾ ਪਾਰਟੀ ਦਾ ਉਦੋਂ ਮੇਰੇ ਨਾਲ ਸਾਥੀ ਸੀ ਉਹਨਾਂ ਨੇ ਉਦੋਂ ਗੁਜਾਰਸ਼ ਕੀਤੀ ਵੀ ਅਸੀਂ ਇਸ ਵਾਰਡ ਚ ਇਲੈਕਸ਼ਨ ਲੜਨਾ ਚਾਹੁੰਦੇ ਹਾਂ ਮੈਂ ਉਹ ਵਾਰਡ ਉਹਨਾਂ ਵਾਸਤੇ ਛੱਡਤਾ ਸੀ ਜਿਹੜਾ ਦੂਸਰਾ ਵਾਰਡ ਸੀ ਮੇਰੇ ਨਾਲ ਲੱਗਦਾ ਵਾਰਡ ਜਿੱਥੇ ਮੈਂ ਇੱਕ ਸਾਲ ਤੋਂ ਤਿਆਰੀ ਕਰ ਰਿਹਾ ਸੀ ਤੇ ਉੱਥੋਂ ਦਾ ਰਿਸਪੌਂਸ ਜਿਹੜਾ ਮੇਰੇ ਵਾਸਤੇ ਬਹੁਤ ਵਧੀਆ ਸੀ ਰੱਬ ਦੀ ਕਿਰਪਾ ਨਾਲ ਚਾਹੇ ਪਾਰਟੀ ਚੇਂਜ ਹੋ ਗਈ ਮੈਂ ਉਹ ਸੀਟ ਤੁਹਾਨੂੰ ਫੇਰ ਵੀ ਜਿੱਤ ਕੇ ਆਮ ਆਦਮੀ ਦੀ ਝੋਲੀ 'ਚ ਪਾਵਾਂਗਾ ਕੋਈ ਲੀਡਰਸ਼ਿਪ ਆਇਨ ਨਾ ਕੋਈ ਜ਼ਿਲ੍ਹਾ ਪ੍ਰਧਾਨ ਆਇਆ ਜਾਂ ਕਿਸੇ ਤਰ੍ਹਾਂ ਦਾ ਕੋਈ ਚੇਅਰਮੈਨ ਆਇਆ ਦੇਖੋ ਉਮੀਤ ਹੇਰ ਜੀ ਅੱਜ ਤੁਹਾਨੂੰ ਪਤਾ ਵੀ ਸੈਸ਼ਨ ਚੱਲ ਰਿਹਾ ਦਿੱਲੀ 'ਚ ਸੀਗੇ ਹਰਿੰਦਰ ਜੀ ਆਏ ਸੀ ਆ ਕੇ ਸਾਰਿਆਂ ਨੂੰ ਪਾਰਟੀ ਦੇ ਜਿਹੜੇ ਚੋਣਾਂ ਚੋਂ ਦੇਖ ਕੇ ਗਏ ਨੇ ਇੱਥੇ ਆ ਕੇ ਉਹਨਾਂ ਨੇ ਕਿਤੇ ਜ਼ਰੂਰੀ ਜਾਣਾ ਸੀ ਜਿਹੜੀ ਸਾਰੀ ਤਿਆਰੀ ਆ ਉਹ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ ਉਹਨਾਂ ਨੇ ਕਰਵਾਈ ਆ ਤੇ ਜਿਹੜੇ ਫਾਰਮ ਜਮ੍ਹਾਂ ਕਰਾਉਣੇ ਸੀ ਉਹ ਸਾਰੇ ਉਦੋਂ ਪਹਿਲਾਂ ਪਹਿਲਾਂ ਅਸੀਂ ਸੈਟਿੰਗ ਉਹਦੀ ਕਰਕੇ ਉਹ ਤਿਆਰ ਕਰਾ ਕੇ ਸਾਨੂੰ ਦੇ ਕੇ ਗਏ ਨੇ ਕਿਹਦੇ ਨਤੀਜੇ ਆਉਣ ਦੀ ਉਮੀਦ ਰੱਖਦੇ ਦੇਖੋ 13 13 ਸੀਟਾਂ ਆ ਆਮ ਆਦਮੀ ਪਾਰਟੀ ਜਿਹੜੀ ਉਹ ਬ E